ਸਤਿ ਸ਼੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਯੂਨੀਵਰਸਿਟੀ ਦੇ ਵਿੱਚ ਬੀਤੇ ਕੁਝ ਦਿਨਾਂ ਤੋਂ ਜਿਹੜਾ ਪ੍ਰੋਟੈਸਟ ਹੈ ਕਾਫੀ ਵੱਡਾ ਹੁੰਦਾ ਜਾ ਰਿਹਾ। ਦੱਸ ਦਈਏ ਕਿ Punjab University ਨੂੰ ਬਚਾਉਣ ਦੇ ਲਈ ਸਾਰਾ ਹੀ Punjab ਇਕਜੁੱਟ ਹੋ ਕੇ ਦਸ ਤਰੀਕ ਨੂੰ ਇਕੱਠਾ ਹੋਇਆ, ਤਾਂ ਉੱਥੇ ਹੀ ਸੋਸ਼ਲ ਮੀਡੀਆ ਤੇ ਜਿਹੜੀ ਅੱਗ ਵਾਂਗੂ ਛਾਣ ਵਾਲੀ ਸਾਡੀ ਭੈਣ ਸਾਰਾ, ਉਹ ਸਾਡੇ ਨਾਲ ਹੈ। ਆਓ ਉਸ ਤੋਂ ਜਾਣਦੇ ਹਾਂ ਕਿ ਕੱਲ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ ਜਿਹੜਾ ਕੀ ਸਿੱਟਾ ਨਿਕਲਿਆ ਤੇ ਅਗਲੀ ਰਣਨੀਤੀ ਕੀ ਹੈ, ਕਿਸ ਤਰ੍ਹਾਂ ਜਿਹੜਾ ਅੱਗੇ ਪ੍ਰੋਟੈਸਟ ਹੈ ਉਸ ਦੇ ਵਿੱਚ ਵਾਧਾ ਹੋਵੇਗਾ। ਸਭ ਤੋਂ ਪਹਿਲਾਂ ਉਸਦਾ ਸਵਾਗਤ ਕਰ ਲੈਣਾ। ਸਾਰਾ, ਬਹੁਤ ਬਹੁਤ ਸਵਾਗਤ ਹੈ।
ਹੂੰ
ਜਿਹੜੇ ਆਉਣ ਵਾਲੇ ਦਿਨ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਤੁਹਾਡੀ ਜਿਹੜੀ ਰਣਨੀਤੀ ਹੈ, ਕਿਉਂਕਿ ਜਿਹੜੀ ਕੱਲ ਤੁਹਾਡੀ ਮੀਟਿੰਗ ਹੋਈ ਹੈ ਕਿਤੇ ਨਾ ਕਿਤੇ ਉਹ ਵੀ ਬੇਸਿੱਟਾ ਰਹੀ ਹੈ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਸੰਘਰਸ਼ ਹੈ ਉਹ ਅੱਗੇ ਵਧੇਗਾ?
ਹੂੰ ਅ, ਦੇਖੋ, ਅਸੀਂ ਮੋਰਚੇ ਵੱਲੋਂ ਜਲਦੀ ਅਗਲੀ ਕਾਲ ਦਾ ਇੱਕ ਸੱਦਾ ਦੇਵਾਂਗੇ ਲੋਕਾਂ ਨੂੰ। ਅਸੀਂ ਫਿਲਹਾਲ ਇਹ ਸੋਚ ਰਹੇ ਹਾਂ ਵੀ ਜੇ ਆਉਣ ਵਾਲੇ ਦਿਨਾਂ ਵਿੱਚ ਛੇਤੀ ਸ਼ਡਿਊਲ ਨਹੀਂ ਆ ਜਾਂਦਾ ਤਾਂ ਅਸੀਂ ਯੂਨੀਵਰਸਿਟੀ ਦੀ ਵਰਕਿੰਗ ਨੂੰ ਬੰਦ ਕਰਾਂਗੇ। ਅਠਾਰਾਂ ਤਰੀਕ ਤੋਂ ਪੇਪਰ ਆਉਣ ਵਾਲੇ ਨੇ, ਫਿਰ ਉਹਨਾਂ 'ਤੇ ਵੀ ਅਸਰ ਪਊਗਾ। ਇੱਥੇ ਐਡਮਿਨ ਬਲਾਕ ਚੱਲਦਾ, ਇੱਥੇ ਐਡਮਿਨ ਬਲਾਕ ਵੀ ਉਹ- ਉਹ- ਉਹਦੀ ਵੀ ਫੰਕਸ਼ਨਿੰਗ 'ਤੇ ਅਸਰ ਪਾਵਾਂਗੇ।
ਬਿਲਕੁਲ।
ਤੇ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਯੂਨੀਵਰਸਿਟੀ ਦੇ ਨਾਲ ਅਸੀਂ ਕੱਲ੍ਹ ਮੀਟਿੰਗ ਕੀਤੀ ਸੀ, ਉਹਦੇ ਵਿੱਚ ਅਸੀਂ ਚਲੋ ਜਿਹੜੀ ਉਹ ਉਹ ਹੈ ਸ਼ਡਿਊਲ ਅਨਾਉਂਸ ਕਰਨ ਵਾਲੀ ਗੱਲ, ਉਹ ਤਾਂ ਕੇਂਦਰ ਤੋਂ ਆਊਗਾ, ਪਰ ਜਿਹੜੀ ਯੂਨੀਵਰਸਿਟੀ ਦੇ ਨਾਲ ਸਾਡੀਆਂ ਕੁਝ ਮੰਗਾਂ ਸੀਗੀਆਂ ਉਹ ਸਾਡੀਆਂ ਮੰਨੀਆਂ ਗਈਆਂ ਨੇ।
ਬਿਲਕੁਲ
ਪਿਛਲੇ ਸਾਲ ਯੂਨੀਵਰਸਿਟੀ ਨੇ ਸਾਡੇ ਉੱਤੇ ਕੁਝ ਕੇਸ ਕੀਤੇ ਸੀ, ਐਫ ਆਈ ਆਰ ਦਰਜ ਕੀਤੀ ਸੀਗੀ, ਸਿਵਲ ਕੋਰਟ ਦੇ ਵਿੱਚ ਅਲੱਗ ਤੋਂ ਕੇਸ ਚੱਲ ਰਿਹਾ ਸੀਗਾ, ਯੂਨੀਵਰਸਿਟੀ ਨੇ ਮੰਨ- ਮੰਨਿਆ ਵੀ ਉਹ ਰੱਦ ਕਰਨਗੇ ਦੋਵੇਂ। ਉਹਦੇ ਨਾਲ ਨਾਲ ਜਿਵੇਂ ਕਈ ਅ, ਪ੍ਰੋਗਰਾਮਾਂ ਕਰਾਉਣ ਤੇ ਰੋਕਾਂ ਟੋਕਾਂ ਲਾਈਆਂ ਗਈਆਂ ਸੀਗੀਆਂ ਪਿਛਲੇ ਸਮੇਂ 'ਚ, ਉਹ ਰੱਦ ਹੋਊਗਾ। ਕੁਛ ਇੱਕ ਦੋ ਹੋਰ ਗੱਲਾਂ ਨੇ, ਉਹ ਅੰਡਰ ਰਿਵਿਊ ਇਹਨਾਂ ਨੇ ਮੰਨਿਆ ਵੀ ਅਸੀਂ ਅ, ਕਰਾਂਗੇ।
ਬਿਲਕੁਲ
ਤਾਂ ਯੂਨੀਵਰਸਿਟੀ ਅੱਜ ਦਸ ਤਰੀਕ ਦੀ ਕਾਲ ਤੋਂ ਬਾਅਦ ਵਿਦਿਆਰਥੀਆਂ ਦੇ ਸੰਘਰਸ਼ ਦੇ ਦਬਾਅ ਕਰਕੇ ਅ, ਇਹ ਇਸ ਲਈ ਮੰਨੀ ਹੈ ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਅਗਲੀ ਕਾਲ ਜਿਹੜੀ ਅਸੀਂ ਦੇਵਾਂਗੇ PU Bachao Morcha ਵੱਲੋਂ, ਉਹਦੇ ਵਿੱਚ ਵੀ ਜਿਵੇਂ ਦਸ ਤਰੀਕ ਨੂੰ ਲੋਕ ਵੱਧ ਇੰਨੀ ਗਿਣਤੀ ਦੇ ਵਿੱਚ, ਮਤਲਬ ਇੰਨੇ ਜੋਸ਼ ਦੇ ਨਾਲ ਸ਼ਾਮਲ ਹੋਏ ਸੀ, ਉਵੇਂ ਹੀ ਅਪ ਯੂਨੀਵਰਸਿਟੀ ਬ- ਨੂੰ ਬਚਾਉਣ ਦੇ ਲਈ, ਸੈਨੇਟ ਨੂੰ ਬਹਾਲ ਕਰਾਉਣ ਦੇ ਲਈ ਉਵੇਂ ਹੀ ਸ਼ਾਮਲ ਹੋਣ।
ਬਿਲਕੁਲ। ਕੇਂਦਰੀ ਮੰਤਰੀ ਇਹ ਬਿੱਟੂ ਹੋਣਾ ਦੇ ਵੱਲੋਂ ਕੱਲ ਇੱਕ ਬਿਆਨ ਦਿੱਤਾ ਗਿਆ, ਉਸ ਤਰ੍ਹਾਂ ਦੇ ਜਿਹੜੇ ਬੇਤੁਕੇ ਉਹ ਬਿਆਨ ਦੇ ਰਹੇ ਨੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਹੂੰ ਦੇਖੋ, ਇਹ ਨਾ ਮਤਲਬ ਲੋਕਾਂ ਦੇ ਸਾਹਮਣੇ ਸਾਫ਼ ਹੈ ਵੀ ਕੌਣ ਲੋ- ਵੀ ਯੂਨੀਵਰਸਿਟੀ ਨੂੰ ਬਚਾਉਣ ਬਚਾਉਣਾ ਚਾਹੁੰਦਾ ਹੈ ਤੇ ਕੌਣ ਨਹੀਂ ਚਾਹੁੰਦਾ।
ਬਿਲਕੁਲ
ਹੁਣ ਉਹ ਗੱਲ ਅ, ਉਹ ਹੈ ਵੀ ਇਹ ਤਾਂ ਬੁੱਢੇ ਨਾਲੇ ਤੇ ਵੀ ਪਹੁੰਚ ਜਾਂਦੇ ਨੇ, ਇਹ ਤਾਂ ਇੱਥੇ ਵੀ ਚਲੇ ਜਾਂਦੇ ਨੇ, ਉੱਥੇ ਵੀ ਚਲੇ ਜਾਂਦੇ ਨੇ, ਕਿਉਂ ਨਾ ਜਾਈਏ? ਜੇ ਲੋਕ ਮਰ ਰਹੇ ਨੇ ਬਿਮਾਰੀਆਂ ਦੇ ਨਾਲ ਬੁੱਢੇ ਨਾਲੇ ਕਰਕੇ, ਤੇ ਤੁਸੀਂ ਬੁੱਢੇ ਨਾਲੇ ਜਿਹੜੇ ਗੰਦਲਾ ਕਰ ਰਹੇ ਨੇ ਉਹਨੂੰ ਫੜੋਗੇ ਤੇ ਉਹਦੇ ਖਿਲਾਫ ਬੋਲੋਗੇ ਕਿ ਨਹੀਂ ਬੋਲੋਗੇ?
ਬਿਲਕੁਲ ਬਿਲਕੁਲ
ਮੈਂ ਬਿੱਟੂ ਬਿੱਟੂ ਦਾ ਜੇ ਇਹ ਕਹਿਣਾ ਹੈ ਵੀ ਅ, ਇਹ ਤਾਂ ਮੈਂ ਹੱਲ ਕਰਾਇਆ, ਵੀ ਮੈਂ- ਮੈਂ ਮੀਟਿੰਗ ਕੀਤੀ ਹੈ ਕੇਂਦਰ ਦੇ ਨਾਲ ਤੇ ਉਹਨਾਂ ਨੇ ਫਟਾਫਟ ਹੱਲ ਕਰ ਲਿਆ ਮੇਰੇ ਕਹਿਣ ਤੇ, ਵੀ ਇਸ ਜਿਹੜਾ ਉਹ ਮਸਲਾ ਸੀਗਾ ਵੀ ਸੈਨੇਟ ਦੀ ਮੈਂਬਰ ਇਕੱਤੀ ਮੈਂਬਰ ਕੀਤੇ ਕੀਤੇ ਜਾਣਗੇ।
ਬਿਲਕੁਲ
ਵੀ ਬਿੱਟੂ ਦਾ ਮਤਲਬ ਇਹ ਹੈ ਵੀ ਜਿਹੜੇ Punjab 'ਚ ਲੋਕ ਸੰਘਰਸ਼ ਕਰੀ ਜਾਂਦੇ ਨੇ, ਜਿਹੜੇ ਅਸੀਂ ਸੰਘਰਸ਼ ਕਰੀ ਜਾਂਦੇ ਨੇ, ਉਹ ਤਾਂ ਬੇਤੁਕੇ ਨੇ, ਬਿੱਟੂ ਦੀ ਹੀ ਬਦੌਲਤ ਹੈ।
ਬਿਲਕੁਲ
ਫਿਰ ਹੁਣ ਤੱਕ ਸੈਨੇਟ ਬਹਾਲ ਕਿਉਂ ਨਹੀਂ ਹੋਈ ਜੇ ਬਿੱਟੂ ਕੋਲ ਇੰਨੀ ਤਾਕਤ ਹੈ?
ਬਿਲਕੁਲ
ਦੇਖੋ, ਇਹ ਅਸਲ 'ਚ ਕੀ ਗੱਲ ਹੈ ਵੀ ਮਤਲਬ ਤੁਸੀਂ ਲੋਕਾਂ ਦੇ ਸੰਘਰਸ਼ ਨੂੰ ਤੁਸੀਂ ਉਹਦੀ ਬੇਇੱਜ਼ਤੀ ਕਰ ਰਹੇ ਹੋ।
ਬਿਲਕੁਲ
ਲੋਕ ਇੰਨੇ ਵੱਡੇ ਕਾਫਲੇ ਬੰਨ੍ਹ ਕੇ ਲੋਕ ਯੂ- ਯੂਨੀਵਰਸਿਟੀ ਦਾ ਜਿਹੜਾ ਯੂਨੀਵਰਸਿਟੀ ਵੱਲੋਂ ਜਾਂ ਫਿਰ chandigarh police ਵੱਲੋਂ, Punjab police ਵੱਲੋਂ ਜਿਹੜਾ ਲਾਠੀਚਾਰਜ ਹੋਇਆ, ਉਹਦਾ ਸਾਹਮਣਾ ਕਰਦੇ ਹਾਂ ਇੱਥੇ ਸ਼ਾਮਲ ਹੋਏ। ਉਹਦੇ ਵਿੱਚ ਪੱਤਰਕਾਰ ਵੀ ਸ਼ਾਮਲ ਸੀਗੇ, ਉਹਦੇ ਵਿੱਚ ਵਿਦਿਆਰਥੀ, ਨੌਜਵਾਨ, ਕਿਸਾਨ ਜਥੇਬੰਦੀਆਂ, ਟੀਚਰ ਫਰੰਟ ਹੋਣ, ਮਤਲਬ ਪੰਥਕ ਜਥੇਬੰਦੀਆਂ ਹੋਣ, ਸਾਰੇ ਹੀ ਸ਼ਾਮਲ ਸੀਗੇ। ਸਾਰੇ ਲੋਕ ਇਕੱਠੇ ਹੋ ਕੇ ਅੱਜ ਇਹ ਸਮਝ ਰਹੇ ਨੇ ਵੀ ਇੱਥੇ ਦਾ ਆਪਣੀ ਵਿਰਾਸਤ ਦਾ ਮਸਲਾ, ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਖੋਹੀ ਜਾ ਰਹੀ ਹੈ, ਉਹਦੇ ਉਹਨੂੰ Punjab ਤੋਂ ਖੋਹਿਆ ਜਾ ਰਿਹਾ ਹੈ, ਉਹਦੇ ਤੇ ਸਿੱਖਿਆ ਤੇ ਕਬਜ਼ਾ ਹੋ ਰਿਹਾ। ਜੇ ਉਹਨਾਂ ਨੂੰ ਸਮਝ ਆ ਜਾਂਦੀ ਹੈ ਤਾਂ ਬਿੱਟੂ ਨੂੰ ਕਿਉਂ ਨਹੀਂ ਸਮਝ ਆਉਂਦੀ ਗੱਲ? ਕਿਉਂਕਿ ਬਿੱਟੂ ਅੱਜ ਆਰ ਐਸ ਐਸ ਭਾਜਪਾ ਦੀ ਗੋਦੀ ਵਿੱਚ ਬੈਠਿਆ ਹੋਇਆ। ਉਹ ਕਿਹਦੀ ਸੇਵਾ ਕਰ ਰਿਹਾ ਜੀ? ਉਹਨਾਂ ਦੀ ਸੇਵਾ ਕਰ ਰਿਹਾ ਜੋ ਅੱਜ ਤੁਹਾਨੂੰ ਇਹ ਚਾਹੁੰਦੇ ਨੇ ਵੀ ਤੁਸੀਂ ਯੂਨੀਵਰਸਿਟੀ ਵਿੱਚ ਗੋਹੇ ਤੇ ਰਿਸਰਚਾਂ ਕਰੋ, ਤੁਸੀਂ ਕੈਂਸਰ ਠੀਕ ਕਰਨ ਲਈ ਗਊਮੂਤਰ ਪੀਓ। ਇਹ ਉਹ ਚਾਹੁੰਦੇ ਨੇ ਵੀ ਹਿੰਦੀ ਹਿੰਦੂ ਹਿੰਦੁਸਤਾਨ ਸਾਰੇ ਦੇਸ਼ ਵਿੱਚ ਲਾਗੂ ਹੋਵੇ। ਤੇ ਬਿੱਟੂ ਅੱਜ ਉਹਨਾਂ ਦੇ ਹੱਕ ਵਿੱਚ ਭੁਗਤ ਰਿਹਾ ਜੋ ਕਹਿੰਦੇ ਨੇ ਵੀ ਮੁਸਲਮਾਨਾਂ ਮੁਸਲਮਾਨ ਔਰਤਾਂ ਔਰਤਾਂ ਦੇ ਨਾਲ ਰੇਪ ਕਰੋ, ਉਹ ਕਹਿੰਦੇ ਨੇ ਵੀ ਮੁਸਲਮਾਨਾਂ ਦਾ ਕਤਲ ਕਰੋ। ਉਹ ਹਰ ਘੱਟ ਗਿਣਤੀ, ਧਾਰਮਿਕ ਘੱਟ ਗਿਣਤੀਆਂ ਹੋਣ ਜਾਂ ਹੋਰ ਹੋਣ, ਉਹ ਜਾਤ ਪਾਤ ਕਰਦੇ ਆ, ਉਹ ਔਰਤਾਂ ਦੇ ਬਾਰੇ ਕੀ ਸੋਚਦੇ ਨੇ, ਮਤਲਬ ਇੰਨੇ ਨਫ਼ਰਤੀ ਨੇ ਉਹ, ਉਹਨਾਂ ਦੀ ਫਿਤਰਤ ਹੀ ਇਹ, ਜਿਹੜੇ ਫਾਸ਼ੀਵਾਦੀ ਨੇ, ਜਿਹੜੇ ਮਤਲਬ ਜਿਹੜੇ ਆਰ ਐਸ ਐਸ ਵਾਲੇ ਨੇ, ਭਾਜਪਾ ਆਰ ਐਸ ਐਸ ਵਾਲੇ ਨੇ, ਤੇ ਉਹਨਾਂ ਦੇ ਹੱਕ ਵਿੱਚ ਬਿੱਟੂ ਕਿਉਂ ਖੜਾ ਅੱਜ? ਮਤਲਬ ਇਹ ਤਾਂ ਗੱਲ ਇਹ ਬਿੱਟੂ ਨੂੰ ਡਰਨਾ ਚਾਹੀਦਾ ਹੁਣ ਜਿਹੋ ਜਿਹੀਆਂ ਗੱਲਾਂ ਉਹ ਕਰ ਰਹੇ ਨੇ। ਜਿੰਨੇ ਲੋਕ ਇਸ ਵੇਲੇ ਸਰ ਸਰਗਰਮ ਨੇ ਇਸ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਤੇ ਉਸ ਸਮੇਂ ਦੇ ਵਿੱਚ ਇਹੋ ਜਿਹਾ ਬਿਆਨ ਆਉਣਾ ਬਹੁਤ ਹੀ ਸ਼ਰਮਨਾਕ ਗੱਲ ਹੈ। ਇਹ ਬਹੁਤ ਹੀ ਘਟੀਆ ਗੱਲ ਹੈ ਜਿਹੜੀ ਕੀਤੀ ਗਈ ਹੈ ਵੀ ਕਾਫੀ ਗੱਲਾਂ ਹੁਣ ਚਲਾਈਆਂ ਗਈਆਂ ਨੇ, ਯੂਨੀਵਰਸਿਟੀ ਦੇ ਵਿੱਚ ਵੀ ਚਲਾਈਆਂ ਜਾ ਰਹੀਆਂ ਨੇ ਵੀ ਇਹਨਾਂ ਨੇ ਤਾਂ ਜੀ ਇਹਨੂੰ ਬੁਲਾ ਲਿਆ, ਕੋਈ ਘੋੜੇ ਲੈ ਕੇ ਆ ਗਿਆ, ਕੋਈ ਖੱਚਰਾਂ ਲੈ ਕੇ ਆ ਗਿਆ ਜੀ, ਪਤਾ ਹੀ ਨਹੀਂ ਜੀ ਕੌਣ ਕੌਣ ਆ ਗਏ, ਜਿਨ੍ਹਾਂ ਲੋਕਾਂ ਦਾ ਐਜੂਕੇਸ਼ਨ ਨਾਲ ਕੋਈ ਮਤਲਬ ਨਹੀਂ ਹੈਗਾ ਉਹ ਵੀ ਆ ਗਏ। ਹੁਣ ਦੇਖੋ, ਉਹਨਾਂ ਲੋਕਾਂ ਦਾ Punjab ਦੇ ਇਤਿਹਾਸ ਨਾਲ ਮਤਲਬ ਹੈ। ਉਹਨਾਂ ਉਹਨਾਂ ਲੋਕ ਜਿਹੜੇ ਆਏ ਸੀਗੇ ਉਹ ਸਾਰੇ ਸਰਕਾਰ ਰੱਖਦੇ ਕੌਣ ਨਹੀਂ ਹੈ, ਬਿੱਟੂ ਤਾਂ ਨਹੀਂ ਆਇਆ। ਬਿੱਟੂ ਨੇ ਤਾਂ ਹਜੇ ਤੱਕ ਕੋਈ ਡਟਵਾਂ ਸਟੈਂਡ ਨਹੀਂ ਲਿਆ ਸੈਂਟਰ ਦੇ ਖਿਲਾਫ। ਤਾਂ ਇਹ ਪਤਾ ਲੱਗ ਜਾਂਦਾ ਵੀ ਬਿੱਟੂ ਦਾ ਕੋਈ ਐਜੂਕੇਸ਼ਨ ਦੇ ਨਾਲ, ਕੋਈ Punjab ਦੀ ਸਿੱਖਿਆ ਦੇ ਨਾਲ, ਆਪਣੇ ਇਤਿਹਾਸ ਦੇ ਨਾਲ ਕਿੰਨਾ ਕੁ ਮਤਲਬ ਹੈ। ਉਹ ਕੋਈ ਮਤਲਬ ਨਹੀਂ ਹੈਗਾ। ਇਹਦੇ ਨਾਲ ਸਿਰਫ ਇਹ ਪਤਾ ਲੱਗਦਾ ਤੇ ਦੇਖੋ, ਮਤਲਬ ਲੋਕਾਂ ਦੇ ਸਾਹਮਣੇ ਗੱਲਾਂ ਸਾਫ਼ ਹੁੰਦੀਆਂ ਨੇ ਕਿ ਕਿਹੜਾ ਲੀਡਰ ਕਿੰਨੇ ਕੁ ਪਾਣੀ 'ਚ ਹੁੰਦਾ, ਇਹ ਲੋਕ ਜਾਣਦੇ ਨੇ, ਤੇ ਇਹਨਾਂ ਇਹੋ ਜਿਹੇ ਬਿਆਨਾਂ ਦੇ ਨਾਲ ਉਹ ਗੱਲ ਸਿਰਫ ਉਹ ਸਿੱਧ ਹੁੰਦੀ ਹੈ।
ਤਾਂ ਲਾਸਟ ਦੇ ਵਿੱਚ ਜੇਕਰ ਸੰਘਰਸ਼ ਨੂੰ ਹੋਰ ਜਿਹੜੇ ਵੱਧ ਘੱਟ ਦਿਨ ਲੱਗਦੇ ਨੇ ਤਾਂ Punjab ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਅਸੀਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਆਪਣਾ ਸੰਘਰਸ਼ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੋ ਜਾਂਦੀਆਂ, ਜਦੋਂ ਤੱਕ ਉਹ ਡੇਟ ਹੈ ਜਿਹੜੀ ਉਹ ਨਹੀਂ ਆ ਜਾਂਦੀ, ਉਦੋਂ ਤੱਕ ਅਸੀਂ ਨਹੀਂ ਮੰਨਾਂਗੇ ਵੀ ਇਹ ਜਿਹੜਾ ਜਿਹੜੀ ਸਰਕਾਰ ਹੈ ਉਹ ਸਾਡੀਆਂ ਮੰਗਾਂ ਮੰਨ ਚੁੱਕੀ ਹੈ। ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਇੱਕ ਕਾਲ ਦੇਵਾਂਗੇ। ਜਿਵੇਂ ਤੁਸੀਂ ਪਹਿਲਾਂ ਦਸ ਤਰੀਕ ਦੀ ਕਾਲ ਲਈ ਇੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਸ਼ਾਮਲ ਹੋਏ ਹੋ, ਇੰਨੇ ਜੋਸ਼ ਦੇ ਨਾਲ, ਇੰਨੀ ਬੇਬਾਕੀ ਦੇ ਨਾਲ ਤੁਸੀਂ ਪੁਲਿਸ ਦਾ ਸਾਹਮਣਾ ਕੀਤਾ ਤੇ ਯੂਨੀਵਰਸਿਟੀ ਵਿੱਚ ਦਾਖਲ ਹੋਏ, ਉਵੇਂ ਹੀ ਅਸੀਂ ਚਾਹੁੰਦੇ ਹਾਂ ਵੀ ਅਗਲੀਆਂ ਕਾਲਾਂ ਦੇ ਵਿੱਚ ਵੀ ਤੁਸੀਂ ਉਸੇ ਇੱਕ ਜੋਸ਼ ਦੇ ਨਾਲ ਸ਼ਾਮਲ ਹੋਇਓ, ਜ਼ਰੂਰ ਸਾਥ ਦਿਓ। ਮਤਲਬ ਅਸੀਂ ਅੱਜ ਸਰਕਾਰ ਦੇ ਉੱਤੇ ਦਬਾਅ ਐਡਾ ਬਣਾ ਲਿਆ ਤੇ ਅੱਗੇ ਵੀ ਇਸ ਦਬਾਅ ਕਰਕੇ, ਆਪਣੇ ਸੰਘਰਸ਼ ਕਰਕੇ ਅਸੀਂ ਮੋਦੀ ਸਰਕਾਰ ਨੂੰ ਜਿਵੇਂ ਪਹਿਲਾਂ ਝੁਕਾਇਆ, ਨੋਟਿਸ ਵਾਪਸ ਕਰਵਾਇਆ, ਉਵੇਂ ਸੈਨੇਟ ਦੀਆਂ ਚੋਣਾਂ ਵੀ ਵਾਪਸ ਕਰਾਵਾਂਗੇ।
ਤਾਂ ਬਹੁਤ ਬਹੁਤ।